ਜੈ ਸ਼੍ਰੀ ਰਾਮ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਜਲੰਧਰ ਦੱਖਣੀ ਦੀ ਇੱਕ ਵਿਸ਼ੇਸ਼ ਬੈਠਕ ਨਕੋਦਰ ਮੰਡਲ ਵਿਖੇ ਰੱਖੀ ਗਈ ਹੈ, ਜਿਹਦੇ ਵਿੱਚ ਉਚੇਚੇ ਤੌਰ ਤੇ ਸ਼੍ਰੀ ਜੰਗੀ ਲਾਲ ਜੀ ਮਹਾਜਨ, ਜੋ ਕਿ ਮੌਜੂਦਾ ਵਿਧਾਇਕ ਨੇ ਮੁਕੇਰੀਆਂ ਤੋਂ ਤੇ ਪਾਰਟੀ ਦੇ ਅੰਦਰ ਬੜੇ ਲੰਬੇ ਸਮੇਂ ਤੋਂ, ਬੜਾ ਲੰਬਾ ਸਮਾਂ ਰਾਜਨੀਤਿਕ ਕੈਰੀਅਰ ਹੈ ਔਰ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਬਖੂਬੀ ਜਾਣਦੇ ਨੇ ਤੇ ਪਹਿਚਾਣਦੇ ਨੇ। ਔਰ ਜਿਹੜਾ ਅੱਜ ਦਾ ਸਾਡਾ ਏਜੰਡਾ ਕਿ ਪੰਜਾਬ ਦੇ ਅੰਦਰ ਤੁਹਾਨੂੰ ਵੀ ਸਾਰਿਆਂ ਨੂੰ, ਪ੍ਰੈਸ ਵਾਲੇ ਵੀਰਾਂ ਨੂੰ ਪਤਾ ਹੀ ਹੈ ਕਿ ਜੋ ਹਾਲਾਤ ਬਣੇ ਹੋਏ ਨੇ, ਚੋਰੀਆਂ, ਠੱਗੀਆਂ, ਔਰ ਮੈਂ ਕਹਾਂ ਕਿ ਕੁਛ ਐਸੀਆਂ ਗੱਲਾਂ ਜਿਹੜੀਆਂ ਮੈਨੂੰ ਲੱਗਦਾ ਕਿ ਆਪਣੀ ਜ਼ੁਬਾਨ ਤੋਂ ਨਾ ਵੀ ਕਹੀਆਂ ਜਾਣ, ਉਹ ਗੱਲਾਂ ਜਿਹੜੀਆਂ ਸਾਡੇ ਨਾਲ ਵਾਪਰ ਰਹੀਆਂ। ਹੜ੍ਹਾਂ ਦੇ ਵਿੱਚ ਦੇਖ ਲਓ ਜਾਂ ਹਰ ਮੁੱਦੇ ਤੇ ਜਿਹੜੀ ਪੰਜਾਬ ਸਰਕਾਰ ਆ ਬਿਲਕੁਲ ਫੇਲ ਨਜ਼ਰ ਆਈ ਹੈ। ਸੋ ਇਸੇ ਹੀ ਵਿਸ਼ੇ ਦੇ ਵਿੱਚ ਮੁਖਾਤਬ ਹੋਣ ਲਈ ਸ਼੍ਰੀ ਜੰਗੀ ਲਾਲ ਜੀ ਮਹਾਜਨ ਉਚੇਚੇ ਤੌਰ ਤੇ ਸਾਡੇ ਵਿੱਚ ਆਏ। ਉਹਦੇ ਨਾਲ ਦੀ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸ਼੍ਰੀ ਮੁਨੀਸ਼ ਧੀਰ ਜੀ, ਉਹ ਵੀ ਆਪ ਸਭ ਨੂੰ ਐਡਰੈਸ ਕਰਨਗੇ ਔਰ ਪ੍ਰੈਸ ਨੂੰ ਸੰਬੋਧਿਤ ਕਰਨਗੇ। ਔਰ ਸਾਡੇ ਇਸ ਮੰਡਲ ਦੇ ਪ੍ਰਧਾਨ ਸ਼੍ਰੀ ਅਜੇ ਬਜਾਜ ਜੀ, ਜੋ ਕਿ ਇਹ ਵੀ ਪ੍ਰੈਸ ਦੇ ਨਾਲ ਸੰਬੋਧਿਤ ਕਰਨਗੇ। ਔਰ ਤੁਹਾਡਾ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਬੜਾ ਧੰਨਵਾਦ ਹੈ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਬੜਾ ਸਾਨੂੰ ਸਮਾਂ ਦਿੱਤਾ, ਅੱਜ ਆਏ ਹੋ। ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਹੈ। ਔਰ ਮੈਂ ਆਪ ਜੀ ਨੂੰ ਬੇਨਤੀ ਕਰਾਂਗਾ ਕਿ ਜੰਗੀ ਲਾਲ ਮਹਾਜਨ ਜੀ ਆਪ ਜੀ ਦੇ ਰੂਬਰੂ ਹੋਣਗੇ ਔਰ ਜੋ ਪੰਜਾਬ ਦੇ ਹਾਲਾਤਾਂ ਬਾਰੇ ਜੋ ਆਪ ਜੀ ਦੇ ਕੁਐਸਚਨ ਜਾਂ ਪ੍ਰਸ਼ਨ ਹੋਣਗੇ, ਉਹ ਆਪ ਜੀ ਪੁੱਛ ਸਕਦੇ ਹੋ। ਔਰ ਸਾਡੇ ਜ਼ਿਲ੍ਹੇ ਦੇ ਔਰ ਉਹਦੇ ਨਾਲ ਦੀ ਨਾਲ ਹੋਰ ਜਿਹੜੇ ਪ੍ਰਸ਼ਨ ਹੋਣਗੇ, ਤੁਸੀਂ ਮੁਨੀਸ਼ ਧੀਰ ਜੀ ਨਾਲ ਵੀ ਜਿਹੜੇ ਆਪਣੇ ਸ਼ੇਅਰ ਕਰ ਸਕਦੇ ਹੋ। ਔਰ ਉਸ ਤੋਂ ਬਾਅਦ ਸਾਡੇ ਕੋਲ ਨਕੋਦਰ ਦੇ ਹਾਲਾਤਾਂ ਬਾਰੇ ਜੇ ਕੋਈ ਚਰਚਾ ਤੁਸੀਂ ਕਰਨੀ ਹੋਵੇ ਤਾਂ ਤੁਸੀਂ ਸਾਡੇ ਮੰਡਲ ਪ੍ਰਧਾਨ ਅਜੇ ਬਜਾਜ ਜੀ ਨਾਲ ਸੰਪਰਕ ਕਰ ਸਕਦੇ ਹੋ। ਸੋ ਮੈਂ ਹੁਣ ਬੇਨਤੀ ਕਰੂੰਗਾ ਸ਼੍ਰੀ ਜੰਗੀ ਲਾਲ ਮਹਾਜਨ ਜੀ ਕਿ ਆਪਣਾ ਜਿਹੜਾ ਉਹ ਵਿਸ਼ੇ ਰੱਖਣ।
ਹਾਂਜੀ ਸਰ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਮੈਂ ਜੰਗੀ ਲਾਲ ਮਹਾਜਨ, ਐਮਐਲਏ ਮੁਕੇਰੀਆਂ ਵਿਧਾਨ ਸਭਾ ਔਰ ਅਖਿਲ ਭਾਰਤੀ ਮਹਾਜਨ ਸ਼੍ਰੋਮਣੀ ਸਭਾ ਦਾ ਪ੍ਰਧਾਨ। ਮੇਰੇ ਨਾਲ ਬੈਠੇ ਅਮਿਤ ਧੀਰ ਜੀ, ਮਨੀਸ਼ ਧੀਰ ਜੀ, ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ, ਔਰ ਇਹਨਾਂ ਦੇ ਨਾਲ ਬੈਠੇ ਡਿਸਟ੍ਰਿਕਟ ਜਨਰਲ ਸੈਕਟਰੀ ਅਮਿਤ ਵਿਜ ਜੀ ਔਰ ਮੰਡਲ ਪ੍ਰਧਾਨ ਨਕੋਦਰ ਅਜੇ ਬਜਾਜ ਜੀ, ਇਹ ਸਾਰੇ ਮੇਰੇ ਸਾਥੀ ਹੈ ਪਾਰਟੀ ਦੇ। ਅੱਜ ਮੈਂ ਵਿਸ਼ੇਸ਼ ਤੌਰ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਦੇ ਆਦੇਸ਼ ਦੇ ਮੁਤਾਬਕ ਮੈਂ ਤੁਹਾਡੇ ਨਾਲ ਰੂਬਰੂ ਹੋਣ ਆਇਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡੀ ਤਰਾਸਦੀ ਹੋਈ। ਤੁਸੀਂ ਸਾਰਿਆਂ ਨੇ ਟੈਲੀਵਿਜ਼ਨ 'ਚ, ਅਖਬਾਰਾਂ 'ਚ, ਸਭ ਜਗ੍ਹਾ ਪੜ੍ਹਿਆ। ਉਹ ਤਰਾਸਦੀ ਜਿਹੜੀ ਹੈ, ਉਹ ਚਾਹੇ ਕਿਸੇ ਤਰ੍ਹਾਂ ਦੀ ਵੀ ਸੀ, ਲੇਕਿਨ ਸਰਕਾਰ ਦੀ, ਪੰਜਾਬ ਸਰਕਾਰ ਦੀ, ਸਾਡੇ ਮਾਨਨੀय ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਫੇਲੂਅਰ ਸੀ। ਫੇਲੂਅਰ ਇਸ ਕਰਕੇ ਸੀ ਕਿ ਜਿਸ ਵੇਲੇ ਡੈਮਾਂ ਦੀ ਸਫਾਈ ਦਾ ਸਮੇਂ ਸੀ, ਅਪ੍ਰੈਲ ਔਰ ਮਈ ਦਾ, ਉਸ ਵੇਲੇ ਸਾਡੇ ਪਿਆਰੇ ਚੀਫ ਮਿਨਿਸਟਰ ਸਾਹਿਬ ਭਾਖੜੇ ਬੰਨ੍ਹ ਦੇ ਉੱਤੇ ਪਾਣੀ ਤੇ ਤਾਲਾ ਲਾ ਕੇ ਬਹਿ ਗਏ ਸੀ। ਪੁਲਿਸ ਨਾਲ ਲਿਜਾ ਕੇ ਵੀ ਆਓ ਵੀ ਕਿਹਨੇ ਪਾਣੀ ਲੈਣਾ ਹੈ। ਮੈਂ ਕੋਲ ਤਾਲਾ ਲਾਤਾ, ਹੁਣ ਮੈਂ ਪਾਣੀ ਨਹੀਂ ਜਾਣ ਦੇਣਾ ਕਿਤੇ ਵੀ, ਨਾ ਹਰਿਆਣਾ ਪਾਣੀ ਵਰਤੇਗਾ, ਨਾ ਰਾਜਸਥਾਨ ਪਾਣੀ ਵਰਤੇਗਾ, ਹੁਣ ਮੇਰਾ ਕਬਜ਼ਾ ਸਾਰੇ ਪਾਣੀ ਤੇ। ਉਹ ਸਮਾਂ ਸੀ ਸਾਰੇ ਡੈਮਾਂ ਦੀ ਸਾਫ਼ ਸਫਾਈ ਕਰਨ ਦਾ, ਸਿਲਟ ਮੁਕਾਉਣ ਦਾ, ਪਾਣੀ ਦੇ ਨਿਕਾਸ ਦੇ ਸਹੀ ਢੰਗ ਬਣਾਉਣ ਦਾ। ਦੋ ਡੈਮ ਆ ਪੰਜਾਬ ਦੇ ਵਿੱਚ, ਭਾਖੜਾ ਡੈਮ ਔਰ ਪੌਂਗ ਡੈਮ। ਔਰ ਤੀਜਾ ਜਿਹੜਾ, ਇਹ ਦੋ ਡੈਮ ਸੈਂਟਰ ਦੇ ਕੋਲ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਉਹਦਾ, ਉਹਦੇ ਕੋਲ ਹੈ ਦੋਨੇ ਡੈਮ। ਲੇਕਿਨ ਤੀਸਰਾ ਡੈਮ ਜਿਹੜਾ ਪੰਜਾਬ ਦੇ ਵਿੱਚ ਰਣਜੀਤ ਸਾਗਰ ਡੈਮ ਹੈ, ਉਹ ਸਿਰਫ ਪੰਜਾਬ ਸਰਕਾਰ ਦੇ ਕੋਲ ਹੈ, ਉਹਦੀ ਦੇਖ ਰੇਖ ਸਿਰਫ ਪੰਜਾਬ ਸਰਕਾਰ ਕਰਦੀ ਹੈ। ਲੇਕਿਨ ਉਹ ਉੱਥੇ ਜਿਹੜੇ ਕਹਿੰਦੇ ਸੀ ਕਿ ਹਾਂ ਭਈ ਅਸੀਂ ਸਾਰੇ ਰੱਖ ਰਖਾਅ ਕਰ ਸਕਦੇ ਹਾਂ, ਵਿਧਾਨ ਸਭਾ 'ਚ ਵੀ ਚੀਫ ਮਿਨਿਸਟਰ ਸਾਹਿਬ ਬੜੇ ਗਰਜ ਕੇ ਆਪੋਜੀਸ਼ਨ ਨਾਲ ਲੜ ਕੇ ਕਹਿੰਦੇ ਸੀ ਕਿ ਅਸੀਂ ਪੌਂਗ ਡੈਮ ਦਾ ਵੀ ਜਿਹੜਾ ਪ੍ਰਬੰਧ ਆ ਅਸੀਂ ਕਰਨਾ ਔਰ ਭਾਖੜਾ ਡੈਮ ਦਾ ਵੀ ਪ੍ਰਬੰਧ ਅਸੀਂ ਕਰਨਾ ਹੈ ਜੀ, ਸਾਨੂੰ ਪ੍ਰਬੰਧ ਕਰਨਾ ਨਹੀਂ ਆਉਂਦਾ, ਅਸੀਂ BBMB ਕੋਲ ਪ੍ਰਬੰਧ ਨਹੀਂ ਰਹਿਣ ਦੇਣਾ। ਇਹ ਦਮ ਜੇ ਮਾਰਦੇ ਸੀ। ਲੇਕਿਨ ਉਹਨਾਂ ਦੇ ਕੋਲ ਜਿਹੜਾ ਪ੍ਰਬੰਧ ਸੀ, ਸਾਰੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਉਹਨਾਂ ਦੇ ਪ੍ਰਬੰਧ ਵਾਲੇ ਰਣਜੀਤ ਸਾਗਰ ਡੈਮ ਨੇ ਕੀਤਾ।
ਉਹ ਕ੍ਰਿਸ਼ਨ ਕੁਮਾਰ ਜੀ ਸੈਕਟਰੀ ਹੈ ਇਸ ਡਿਪਾਰਟਮੈਂਟ ਦੇ। ਔਰ ਉੱਥੇ ਜਿਹੜਾ ਰਣਜੀਤ ਸਾਗਰ ਡੈਮ ਹੈ, ਉਹ ਤੁਸੀਂ ਇਹ ਸਮਝ ਲਓ ਵੀ ਇੱਕ ਕਿਸਮ ਦਾ ਉਹ ਟੁੱਟ ਹੀ ਗਿਆ, ਉਹਦੀ ਸਾਫ ਸਫਾਈ ਕੋਈ ਨਹੀਂ ਹੋਈ। ਪਾਣੀ ਦਾ ਜ਼ੋਰ ਇੰਨਾ ਵੱਧ ਗਿਆ ਕਿ ਉਹਦੇ ਜਿਹੜੇ ਰੋਕ ਦੇ ਸਾਧਨ ਸੀ, ਉਹ ਸਾਰੇ ਟੁੱਟ ਗਏ ਔਰ ਉਸ ਪਾਣੀ ਨੇ ਅੱਧੇ ਪੰਜਾਬ ਨੂੰ ਬਰਬਾਦ ਕਰਕੇ ਰੱਖਤਾ। ਚਾਹੇ ਉਹ ਪਠਾਨਕੋਟ ਦਾ ਏਰੀਆ ਸੀ, ਚਾਹੇ ਗੁਰਦਾਸਪੁਰ ਦਾ ਏਰੀਆ ਸੀ, ਚਾਹੇ ਡੇਰੇ ਬਾਬੇ ਨਾਨਕ ਦਾ ਏਰੀਆ ਸੀ, ਚਾਹੇ ਅਜਨਾਲਾ ਸੀ, ਚਾਹੇ ਅੰਮ੍ਰਿਤਸਰ ਦਾ ਏਰੀਆ, ਚਾਹੇ ਕਪੂਰਥਲੇ ਦਾ ਏਰੀਆ ਸੀ, ਇਹ ਸਾਰਾ ਹੀ ਉਸ ਪਾਣੀ ਨੇ ਅੱਧਾ ਪੰਜਾਬ ਖਰਾਬ ਕੀਤਾ। ਉਹਦੇ ਵਿੱਚ ਜੇ ਉਹ ਸਹੀ ਟਾਈਮ ਨਾਲ ਇਹਨਾਂ ਡੈਮਾਂ ਦੀ ਸਾਫ਼ ਸਫਾਈ ਕਰ ਲੈਂਦੇ, ਉੱਥੋਂ ਸਿਲਟ ਕੱਢ ਲੈਂਦੇ, ਤੇ ਕੁਛ ਪੰਜਾਬ ਦਾ ਨਹੀਂ ਸੀ ਵਿਗੜਨਾ। ਠੀਕ ਹੈ, ਕੁਦਰਤੀ ਆਫਤਾਂ ਵੀ ਹੁੰਦੀ ਹੈ। ਹੁਣ ਮਤਲਬ ਹੈ ਜੇ ਉਹਨਾਂ ਤੇ, ਸੀਐਮ ਸਾਹਿਬ ਤੇ ਗੱਲ ਆਂਦੀ ਹੈ ਤੇ ਉਹ ਕਹਿੰਦੇ ਜੀ ਉਹ ਹਿਮਾਚਲ 'ਚ ਵੀ ਹੋਇਆ, ਉੱਤਰਾਖੰਡ 'ਚ ਵੀ ਹੋਇਆ। ਭਾਈ, ਉਹ ਪਹਾੜੀ ਏਰੀਆ ਸਾਰੇ, ਉਹ ਪਹਾੜ ਡਿੱਗੇ ਆ, ਉਹ ਇਸ ਕਰਕੇ ਹੋਇਆ। ਲੇਕਿਨ ਇੱਥੇ ਤਾਂ ਸਾਡੇ ਪਹਾੜੀ ਏਰੀਆ ਹੈ ਹੀ ਨਹੀਂ। ਉੱਥੋਂ ਜਿੱਥੋਂ ਰਣਜੀਤ ਸਾਗਰ ਡੈਮ ਟੁੱਟਿਆ, ਉਹਦੇ ਅੱਗੇ ਕੋਈ ਪਹਾੜੀ ਏਰੀਆ ਨਹੀਂ। ਅੰਮ੍ਰਿਤਸਰ ਤੱਕ ਚੱਲ ਜਾਓ, ਬਾਰਡਰ ਤੱਕ ਚੱਲ ਜਾਓ, ਕੋਈ ਪਹਾੜ ਨਹੀਂ ਆਉਂਦਾ। ਤੁਸੀਂ ਸਾਰੇ ਪੰਜਾਬ ਦੀ ਪਰਿਸਥਿਤੀ ਨੂੰ ਸਮਝਦੇ ਹੋ। ਕੋਈ ਕਪੂਰਥਲੇ ਕੋਈ ਪਹਾੜ ਆਉਂਦਾ, ਕੋਈ ਪਠਾਨਕੋਟ ਕੋਈ ਪਹਾੜ ਨਹੀਂ। ਉਹ ਤਾਂ ਪਹਾੜ ਰਹਿ ਜਾਂਦੇ, ਜਿਹੜੇ ਡਮਡਾਲ ਦੀਆਂ ਪਹਾੜੀਆਂ ਰਹਿੰਦੀਆਂ, ਉਹ ਹਿਮਾਚਲ 'ਚ ਹੈ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਵੀ ਇਹ ਸਾਰੀ ਜਿਹੜੀ ਤਰਾਸਦੀ ਦੀ ਜ਼ਿੰਮੇਵਾਰੀ ਹੈ, ਇਹ ਭਗਵੰਤ ਮਾਨ ਜੀ, ਚੀਫ ਮਿਨਿਸਟਰ ਪੰਜਾਬ ਤੇ ਹੈ। ਹੁਣ ਉਹਨੂੰ ਬਦਲਣ ਵਾਸਤੇ, ਇੱਥੇ ਦੇਖਣ ਵਾਸਤੇ ਜੇ ਹੋਈ, ਪ੍ਰਧਾਨ ਮੰਤਰੀ ਜੀ ਵੀ ਪੰਜਾਬ 'ਚ ਆਏ, ਉਹਨਾਂ ਨੇ ਵੀ ਆ ਕੇ ਸਰਵੇ ਕੀਤੇ। ਔਰ ਹਾਲਤ ਪੰਜਾਬ ਦੀ ਮੈਂ ਤੁਹਾਨੂੰ ਦੱਸਦਾ ਕਿ ਜਿਸ ਵੇਲੇ ਪ੍ਰਧਾਨ ਮੰਤਰੀ ਜੀ ਗੁਰਦਾਸਪੁਰ ਦੇ ਵਿੱਚ ਪੱਤਰਕਾਰਾਂ ਨਾਲ ਵੀ ਗੱਲ ਕਰ ਰਹੇ ਸੀ, ਕਿਸਾਨਾਂ ਨਾਲ ਵੀ ਤੇ ਮਜ਼ਦੂਰਾਂ ਨਾਲ ਵੀ ਗੱਲ ਹੋ ਰਹੀ ਸੀ। ਜਿਹੜੀ ਮੀਟਿੰਗ ਕਿਸਾਨਾਂ ਦੀ ਤੇ ਕਿਸਾਨ ਮਜ਼ਦੂਰਾਂ ਦੀ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਮੈਂ ਖੁਦ ਹਾਜ਼ਰ ਸੀ। ਉਹਦੇ ਵਿੱਚ ਕੌਣ-ਕੌਣ ਹਾਜ਼ਰ ਸੀ? ਪੰਜਾਬ ਦੇ ਇੱਕ ਮੰਤਰੀ ਜਿਹੜੇ ਸੈਂਟਰ 'ਚ ਬਿੱਟੂ ਜੀ ਆ, ਉਹ ਹਾਜ਼ਰ ਸੀ। ਸਾਡੇ ਪ੍ਰਦੇਸ਼ ਦੇ ਅਧਿਅਕਸ਼ ਸੁਨੀਲ ਜਾਖੜ ਜੀ ਉਹ 'ਚ ਹਾਜ਼ਰ ਸੀ। ਸਾਡੇ ਅਖਿਲ ਭਾਰਤੀ ਭਾਰਤੀ ਜਨਤਾ ਪਾਰਟੀ ਦੇ ਜਨਰਲ ਸੈਕਟਰੀ ਤਰੁਣ ਚੁੱਘ ਜੀ ਉੱਥੇ ਹਾਜ਼ਰ ਸੀ। ਸਾਡੇ ਕਾਰਜਕਾਰੀ ਪ੍ਰਧਾਨ ਪੰਜਾਬ ਦੇ bjp ਦੇ ਅਸ਼ਵਨੀ ਸ਼ਰਮਾ ਜੀ ਹਾਜ਼ਰ ਸੀ। ਉਹਦੇ ਵਿੱਚ ਆਲ ਇੰਡੀਆ ਦੇ ਸੈਕਟਰੀ ਡਾਕਟਰ ਨਰਿੰਦਰ ਸਿੰਘ ਜੀ ਹਾਜ਼ਰ ਸੀ ਔਰ ਸੰਗਠਨ ਮੰਤਰੀ ਪੰਜਾਬ ਦੇ ਸ਼੍ਰੀ ਨਿਵਾਸਲੂ ਜੀ ਹਾਜ਼ਰ ਸੀ। ਉਹਨਾਂ ਦੇ ਸਾਹਮਣੇ ਜੋ ਕੁਝ ਕਿਸਾਨਾਂ ਨੇ ਪ੍ਰਧਾਨ ਮੰਤਰੀ ਨੂੰ ਕਿਹਾ, ਪ੍ਰਧਾਨ ਮੰਤਰੀ ਜੀ ਨੇ ਇੱਕ ਟੱਕ ਲਾ ਕੇ ਬੜੇ ਗੌਰ ਦੇ ਨਾਲ ਹਰ ਬੰਦੇ ਦੀ ਗੱਲ ਸੁਣੀ ਔਰ ਮਜ਼ਦੂਰ ਵੀ ਉਹਦੇ ਵਿੱਚ ਸੀ, ਮਹਿਲਾਵਾਂ ਵੀ ਉਹਦੇ ਵਿੱਚ ਸੀ, ਉਹਨਾਂ ਨੇ ਵੀ ਆਪਣੀ ਖਰਾਬੀ ਦੀਆਂ ਗੱਲਾਂ ਦੱਸੀਆਂ। ਸਾਰਾ ਕੁਝ ਪ੍ਰਧਾਨ ਮੰਤਰੀ ਜੀ ਨੇ ਬੜੇ ਪਿਆਰ ਨਾਲ ਗੱਲਬਾਤ ਸੁਣੀ ਔਰ ਪੁੱਛ-ਪੁੱਛ ਕੇ ਵੀ ਸੁਣਿਆ ਕੀ ਹੋਇਆ। ਲੇਕਿਨ ਜ਼ਿਆਦਾ ਹੈਰਾਨਗੀ ਵਾਲੀ ਗੱਲ ਹੈ ਕਿ ਕਿਸੇ ਵੀ ਕਿਸਾਨ ਨੇ, ਕਿਸੇ ਵੀ ਮਜ਼ਦੂਰ ਨੇ ਇਹ ਨਹੀਂ ਕਿਹਾ ਪ੍ਰਧਾਨ ਮੰਤਰੀ ਜੀ ਨੂੰ ਕਿ ਇਹ ਖਰਾਬੇ ਦੇ ਪੈਸੇ ਸਰਕਾਰ ਨੂੰ ਦਵੋ। ਸਭ ਨੇ ਇਹੀ ਕਿਹਾ, 100% ਉੱਥੇ ਹਾਜ਼ਰ ਲੋਕਾਂ ਨੇ ਕਿਹਾ ਕਿ ਇਹ ਖਰਾਬਾ ਸਾਡੇ ਸਿੱਧੇ ਖਾਤਿਆਂ 'ਚ ਪਾਇਓ, ਕਿਉਂਕਿ 23 ਦਾ ਖਰਾਬਾ ਵੀ ਸਾਨੂੰ ਅੱਜ ਤੱਕ ਨਹੀਂ ਮਿਲਿਆ ਤੇ ਹੁਣ ਵੀ ਸਾਨੂੰ ਉਮੀਦ ਕੋਈ ਨਹੀਂ ਕਿ ਉਹਨਾਂ ਕੋਲ ਪੈਸੇ ਮਿਲ ਸਕਣ, ਸਾਡੇ ਖਾਤਿਆਂ 'ਚ ਪੈਸੇ। ਕਿੱਡੀ ਤਰਾਸਦੀ ਦੀ ਗੱਲ ਹੈ ਕਿ ਲੋਕਾਂ ਨੂੰ ਇਸ ਪੰਜਾਬ ਦੀ ਸਰਕਾਰ ਤੇ ਵਿਸ਼ਵਾਸ ਨਹੀਂ ਰਿਹਾ। ਜਿਨ੍ਹਾਂ ਕਿਸਾਨਾਂ ਨੇ ਸਰਕਾਰ ਬਣਾਈ, ਉਹੀ ਸਰਕਾਰ ਅੱਜ ਵਿਸ਼ਵਾਸ ਨਹੀਂ ਕਰ, ਉਹੀ ਕਿਸਾਨ ਇਸ ਸਰਕਾਰ ਤੇ ਵਿਸ਼ਵਾਸ ਨਹੀਂ ਕਰ ਰਹੇ। ਕੀ ਕਾਰਨ? ਉਸ ਤੋਂ ਬਾਅਦ ਪ੍ਰਧਾਨ ਮੰਤਰੀ ਜੀ ਨੇ ਇਹਨਾਂ ਦੇ ਦੋ ਮੰਤਰੀ ਉਹਦੇ ਵਿੱਚ ਸੀਗੇ, ਉਹਨਾਂ ਕੋਲੋਂ ਪੁੱਛਿਆ, ਚੀਫ ਸੈਕਟਰੀ ਸੀ ਪੰਜਾਬ ਦੇ, ਉਹਨਾਂ ਕੋਲ ਪੁੱਛਿਆ ਭਈ ਕੀ ਖਰਾਬਾ ਹੈ। ਉਹਨਾਂ ਨੇ ਐਸਟੀਮੇਟ ਉਹਦਾ ਬਗੈਰ ਕੋਈ ਦੱਸੇ ਦਸਾਏ 20,000 ਕਰੋੜ ਰੁਪਈਆ ਮੰਗ ਲਿਆ। ਉਹਨਾਂ ਨੇ ਕਿਹਾ ਕਿ ਮੈਂ ਖਰਾਬਾ ਦਵਾਂਗਾ, 1600 ਕਰੋੜ ਰੁਪਈਆ ਤੁਹਾਨੂੰ ਫੌਰੀ ਤੌਰ ਤੇ ਮੈਂ ਦੇ ਰਿਹਾ ਔਰ 12,000 ਕਰੋੜ ਰੁਪਈਏ ਦੇ ਲਗਭਗ ਤੁਹਾਡੇ ਕੋਲ ਪਹਿਲੇ ਹੈਗਾ। ਉੱਥੇ ਬੜੇ ਹੈਰਾਨ ਹੋਏ। ਚੀਫ ਸੈਕਟਰੀ ਸਾਹਿਬ ਨੂੰ ਪੁੱਛਿਆ, ਕਿਉਂ ਜੀ ਤੁਹਾਡੇ ਕੋਲ ਹੈਗਾ ਕਿ ਨਹੀਂ? ਕਹਿੰਦੇ ਜੀ ਹੈਗਾ, ਲਿਖਿਆ ਤਾਂ ਹੈਗਾ ਜੀ, ਕਿਤਾਬਾਂ 'ਚ ਹੈਗਾ। ਕੋਈ ਪੈਸੇ ਜੇਬ 'ਚ ਥੋੜੀ ਰੱਖੇ ਹੁੰਦੇ, ਬਗੈਰ ਖਜ਼ਾਨੇ 'ਚੋਂ ਕੱਢ ਕੇ, ਇਹ ਥੋੜੀ ਕਿ ਤਜੋਰੀਆਂ 'ਚ ਰੱਖੇ ਹੁੰਦੇ ਸਰਕਾਰਾਂ ਨੇ, ਕਿਤਾਬਾਂ 'ਚ ਹੀ ਹੁੰਦੇ ਆ। ਉਹ ਮੰਨ ਗਏ, ਲੇਕਿਨ ਉਹਨਾਂ ਦੇ ਜਾਣ ਦੇ ਬਾਅਦ ਉਹਨਾਂ ਨੇ ਕਿਹਾ 1600 ਕਰੋੜ ਰੁਪਈਆ ਫੌਰੀ ਤੌਰ ਤੇ ਲਵੋ ਔਰ ਇਹ ਵੱਖ-ਵੱਖ ਤੁਸੀਂ ਇੰਡੈਂਟ ਬਣਾ ਕੇ ਦਵੋ, ਕ੍ਰਿਸ਼ੀ ਦਾ ਨੁਕਸਾਨ ਕਿੰਨਾ ਹੋਇਆ, ਘਰ ਕਿੰਨੇ ਖਰਾਬ ਹੋਏ ਆ, ਸਕੂਲਾਂ ਦੀਆਂ ਬਿਲਡਿੰਗਾਂ ਕਿੰਨੀਆਂ ਖਰਾਬ ਹੋਈਆਂ, ਹਸਪਤਾਲਾਂ ਦੀਆਂ ਬਿਲਡਿੰਗਾਂ ਕਿੰਨੀਆਂ ਖਰਾਬ ਹੋਈਆਂ ਔਰ ਮਜ਼ਦੂਰਾਂ ਨੂੰ ਕਿੰਨਾ ਨੁਕਸਾਨ ਹੋਇਆ, ਇਹ ਵੱਖ-ਵੱਖ ਬਣਾ ਕੇ ਦਵੋ, ਪੈਸਾ ਪੈਸਾ ਤੁਹਾਨੂੰ ਸਾਰਾ ਖਰਾਬਾ ਅਸੀਂ ਦਵਾਂਗੇ। ਲੇਕਿਨ ਉਹਨਾਂ ਦੇ ਜਾਣ ਦੀ ਦੇਰ ਹੋਈ ਤੇ ਮੰਤਰੀਆਂ ਨੇ ਉਹਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੁਸੀਂ ਘਰ ਵੀ ਆਪਣਾ ਚਲਾਣਾ ਹੋਵੇ ਤੇ ਗਾਲਾਂ ਨਾਲ ਚੱਲ ਸਕਦਾ? ਮੈਨੂੰ ਇਹ ਦੱਸੋ। ਇਹ ਸਾਰਾ ਕੁਝ ਜਿਹੜਾ, ਫਿਰ ਇਹਨਾਂ ਨੇ ਹੋਰ ਡਰਾਮਾ ਕੀ ਹੈ? ਜਿਹੜੇ ਬਹੁਤੇ ਪੜ੍ਹੇ ਲਿਖੇ ਦੱਸਦੇ ਨਾ ਆਪਣੇ ਆਪ ਨੂੰ, ਉਹਨਾਂ ਦੀ ਪੜ੍ਹਾਈ ਦੀ ਗੱਲ ਵੀ ਦੱਸ ਦਿੰਦਾ। ਜੋ ਕੁਝ ਉਹਨਾਂ ਨੇ ਕਿਹਾ ਸੀ ਇੱਕ ਵਾਰੀ ਮੌਕਾ ਲੈਣ ਤੋਂ ਪਹਿਲੇ, ਉਹ ਸਾਰਾ ਉਹਦੇ ਉਲਟ ਚੱਲ ਰਿਹਾ। ਔਰ ਪੜ੍ਹਾਈ ਉਹਨਾਂ ਦੀ ਇੰਨੀ ਕੁ ਹੈ ਕਿ ਪ੍ਰਧਾਨ ਮੰਤਰੀ ਜੀ ਜਿਸ ਦਿਨ ਆਏ ਆ, ਉਸ ਦਿਨ ਅਖਬਾਰਾਂ ਦੇ ਵਿੱਚ ਆ ਗਿਆ ਕਿ ਪੰਜਾਬ ਦੀ ਸਰਕਾਰ ਹਰ ਕਿਸਾਨ ਨੂੰ 20,000 ਰੁਪਏ ਏਕੜ ਦੇ ਹਿਸਾਬ ਨਾਲ ਪਹਿਲੇ ਪੈਸੇ ਪਾ ਦੇਗੀ ਔਰ ਉਸ ਤੋਂ ਬਾਅਦ ਸਰਵੇ ਕਰਕੇ 30,000 ਰੁਪਏ ਏਕੜ ਦੇ ਹਿਸਾਬ ਨਾਲ ਹੋਰ ਦਿੱਤਾ ਜਾਏਗਾ। ਇਹ ਪ੍ਰਧਾਨ ਮੰਤਰੀ ਜੀ ਨੂੰ ਬਲੈਕਮੇਲ ਕਰਨ ਦੀ ਤਿਆਰੀ ਸੀ, ਲੇਕਿਨ ਉਹ ਇਹ ਗੱਲਾਂ 'ਚ ਨਹੀਂ ਆਉਂਦੇ। ਤੁਸੀਂ ਹੁਣ 50,000 ਕਰੋੜ ਰੁਪਈਆ ਕਹਿ ਚੁੱਕੇ ਹੋ, ਤਾਂ ਦੱਸੋ ਤਾਂ ਸਹੀ ਕਿਹਨੂੰ ਦਿੱਤਾ ਹੈ? ਤੁਸੀਂ 20,000 ਵੀ ਨਹੀਂ ਦਿੱਤਾ, 30,000 ਬਾਅਦ ਦੀ ਤੇ ਗੱਲ ਛੱਡੋ, 20,000 ਨਹੀਂ ਦਿੱਤਾ। ਅੱਜ ਤੱਕ ਕੋਈ ਪੰਜਾਬ 'ਚੋਂ ਦੱਸੇ ਕਿ ਕਿਸੇ ਨੂੰ ਇੱਕ ਪੈਸਾ ਵੀ ਖਰਾਬੇ ਦਾ ਮਿਲਿਆ। ਕਿਸਾਨ ਪਿਛਲੇ ਖਰਾਬੇ ਨੂੰ ਵੀ ਰੋਣ ਡਏ ਕਿ ਪਿਛਲਾ ਖਰਾਬਾ 23 ਦਾ ਵੀ ਖਰਾਬਾ ਦਿਓ, ਲੇਕਿਨ ਨਹੀਂ ਮਿਲ ਰਿਹਾ। ਦੂਸਰੇ ਪਾਸੇ ਇਹ ਕਿਸਾਨਾਂ ਦੀ ਸਰਕਾਰ ਕਹਿਣ ਵਾਲੇ ਲੋਕ, ਹੱਲੇ ਤੱਕ ਉਹ ਕਿਸਾਨ ਜਿਹੜੇ ਉਦੋਂ ਐਜੀਟੇਸ਼ਨ ਕਰਦੇ ਸੀ ਨਾ, ਉਹਨਾਂ ਨੂੰ ਜਗਾਉਣਾ ਪੈਣਾ। ਪਿਛਲੇ ਸਾਲ ਜਿਹੜੀਆਂ ਖੰਡ ਦੀ ਮਿੱਲਾਂ ਨੇ ਗੰਨਾ ਖਰੀਦਿਆ ਕਿਸਾਨਾਂ ਦਾ, ਜਿਹੜਾ ਇਸ ਸਰਕਾਰ ਨੇ ਕਿਹਾ ਸੀ ਕਿ ਮੁੱਲ ਤੋਂ ਵੱਧ ਜਿਹੜਾ ਉਹ ਅਸੀਂ ਦੇਵਾਂਗੇ, 61 ਰੁਪਏ ਕੁਇੰਟਲ ਹੈ, 61 ਰੁਪਏ ਕੁਇੰਟਲ ਅੱਜ ਤੱਕ ਪੰਜਾਬ 'ਚ ਕਿਸੇ ਨੂੰ ਨਹੀਂ ਮਿਲਿਆ। ਉਹ ਕਿਸਾਨ ਤੇ ਇਹ ਧਰਨਾ, ਹੁਣ ਗੰਨੇ ਦਾ ਸੀਜ਼ਨ ਆਉਣ ਵਾਲਾ, ਮਿੱਲਾਂ ਚੱਲਣ ਵਾਲੀਆਂ, ਉਹਨਾਂ ਨੇ ਉੱਥੇ ਧਰਨੇ ਲਾਣੇ ਆ, ਫਿਰ ਮਿੱਲਾਂ ਨਹੀਂ ਚੱਲਣ ਦੇਣੀਆਂ। ਸੋ ਇਹ ਸਰਕਾਰ ਜਿਹੜੀ ਹੈ, ਸਭ ਝੂਠ ਦੀ ਸਰਕਾਰ ਹੈ। ਸੋ ਮੈਂ ਇਹੀ ਬੇਨਤੀ ਕਰਨੀ ਹੈ ਸਾਰਿਆਂ ਨੂੰ, ਇਹੀ ਹੈ ਕਿ ਆਪ ਇਹ ਸਰਕਾਰ ਜਿਹੜੀ ਹੈ ਹੁਣ ਜਾਣ ਵਾਲੀ ਹੈ। ਉਹ ਆਪ ਨਹੀਂ, ਉਹਨਾਂ ਨੂੰ ਆਪੇ ਹੀ ਵਿਸ਼ਵਾਸ ਨਹੀਂ, ਉਹ ਆਪੇ ਹੀ ਸਰਵੇ ਕਰਾਉਣੇ ਸ਼ੁਰੂ ਕਰਤੇ ਦੇ ਆ, ਬੜੇ ਸਰਵੇ ਹੋ ਰਹੇ ਆ। ਇਸੇ ਕਰਕੇ ਹੁਣ ਚਾਹੁੰਦੇ ਆ। ਦੂਸਰੀ ਹੋਰ ਗੱਲ ਸੁਣ ਲਓ ਭਈ, ਖਰਾਬੇ ਨੂੰ, ਕਿਸਾਨਾਂ ਨੂੰ ਖਰਾਬਾ ਦੇਣ ਵਾਸਤੇ ਜੇ ਸਰਕਾਰ ਕੋਲ ਪੈਸੇ ਹੈ ਨਹੀਂ ਤੇ ਇੰਡਸਟਰੀਸਟਾਂ ਕੋਲੋਂ, ਹੋਰਾਂ ਕੋਲੋਂ ਪੈਸੇ ਕਿਉਂ ਮੰਗਣ ਡਏ? ਕਦੀ ਰੰਗਲੇ ਪੰਜਾਬ ਦੇ ਨਾਂ ਤੇ, ਕਦੀ ਵੱਧਦੇ ਪੰਜਾਬ ਕੇ ਕੀ ਕਹਿੰਦੇ ਉਹਦੇ ਨਾਂ ਤੇ। ਭਈ ਉਹਦਾ ਹਿਸਾਬ ਕੋਈ ਨਹੀਂ। ਇਸ ਤੋਂ ਪਹਿਲੇ ਕੋਈ ਵੀ ਪੰਜਾਬ ਦਾ ਰਿਕਾਰਡ ਕਢਾ ਲਓ, ਕਦੀ ਵੀ ਕੋਈ ਪੰਜਾਬ ਦੇ ਉੱਤੇ ਆਫਤ ਆਈ ਹੋਵੇ, ਕਦੀ ਕਿਸੇ ਸੀਐਮ ਨੇ ਵੱਖਰੀ ਕੋਈ ਐਨਜੀਓ ਬਣਾ ਕੇ ਪੈਸੇ ਨਹੀਂ ਮੰਗੇ, ਕਿਉਂਕਿ ਉਹਦਾ ਹਿਸਾਬ ਨਹੀਂ ਦੇਣਾ ਹੁੰਦਾ। ਉਹ ਸਿਰਫ ਫੰਡ ਜੇ ਮੰਗਦੇ ਆ, ਜੇ ਜ਼ਰੂਰਤ ਪੈਂਦੀ ਸਰਕਾਰਾਂ ਨੂੰ, ਤੇ ਉਹ ਮੰਗਦੇ ਚੀਫ ਮਿਨਿਸਟਰ ਫੰਡ ਦੇ ਵਿੱਚ ਪੈਸੇ ਦਿਓ।
ਚੀਫ ਮਿਨਿਸਟਰ ਫੰਡ ਦੇ ਵਿੱਚ ਪੈਸੇ ਕਿਉਂ ਨਹੀਂ ਮੰਗਦੇ? ਉਹਨਾਂ ਮੰਗ ਲਿਆ ਜੀ ਰੰਗਲਾ ਪੰਜਾਬ। ਰੰਗਲਾ ਪੰਜਾਬ ਕੀ ਹੈ? ਇਹ ਰੰਗਲਾ ਪੰਜਾਬ ਬਣਾਉਣਾ ਸੀ, ਇਹ ਹੁਣ ਖਾਣ ਵਾਲਾ ਪੰਜਾਬ ਬਣ ਗਿਆ। ਹੁਣ ਉਹਨਾਂ ਦੀ ਸੋਚ ਹੈ ਕਿ ਮੁੜ ਕੇ ਅਸੀਂ ਨਹੀਂ ਆਣਾ, ਜਿੰਨਾ ਪੈਸਾ ਇਕੱਠਾ ਹੁੰਦਾ ਉਹ ਇਕੱਠਾ ਕਰ ਲਓ। ਇਸ ਪਾਸੇ ਸਰਕਾਰ ਲੱਗੀ ਹੈ। ਔਰ ਮੈਂ ਤੁਹਾਡੇ ਸਾਹਮਣੇ ਸਾਰਿਆਂ ਨੂੰ ਬੇਨਤੀ ਇਹੀ ਕਰਨੀ ਹੈ ਕਿ ਅਸੀਂ ਇਸ ਦੀ ਦੁੱਖ ਦੀ ਘੜੀ ਦੇ ਵਿੱਚ, ਇਸ ਤਰਾਸਦੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਨੇ ਹਰ ਕਿਸਾਨ ਦਾ ਸਾਥ ਦਿੱਤਾ ਹੈ। ਸਾਡੇ ਜਿੰਨੇ ਵੀ ਪ੍ਰਦੇਸ਼ ਹੈ, ਚਾਹੇ ਮੱਧ ਪ੍ਰਦੇਸ਼ ਹੈ, ਚਾਹੇ ਮਹਾਰਾਸ਼ਟਰ ਹੈ, ਚਾਹੇ ਕੋਈ ਵੀ ਪ੍ਰਦੇਸ਼ ਹੈ, ਸਾਰਿਆਂ ਨੇ ਇਸ ਔਖੀ ਘੜੀ ਵਾਸਤੇ ਜੋ ਜੋ ਪੰਜਾਬ ਦੀ ਪਾਰਟੀ ਨੇ ਉਹਨਾਂ ਨੂੰ ਕਿਹਾ, ਉਹ ਸਾਰੀਆਂ ਟ੍ਰੇਨਾਂ ਦੀਆਂ ਟ੍ਰੇਨਾਂ, ਬੋਗੀਆਂ ਦੀਆਂ ਬੋਗੀਆਂ ਭਰ ਕੇ ਆਈਆਂ ਔਰ ਉਹ ਹਰ ਪਿੰਡ ਵਿੱਚ ਹਰ ਕਿਸਾਨ ਦੇ ਘਰ ਅਸੀਂ ਪਹੁੰਚਾਈਆਂ, ਚਾਹੇ ਰਜਾਈਆਂ ਹੋਣ, ਅਸੀਂ ਇੱਥੋਂ ਤੱਕ ਅਸੀਂ ਤਾਂ ਮੰਜੇ ਵੀ ਪਹੁੰਚਾ ਰਹੇ ਹਾਂ। ਜੇ ਇੱਕ ਘਰ ਦੀ ਖਰਾਬੀ ਹੋਈ ਹੈ ਤੇ ਉਹਦੇ ਘਰ ਇੱਕ ਮੰਜੇ ਨੇ ਤੇ ਕੰਮ ਨਹੀਂ ਕਰਨਾ। ਜੇ ਚਾਰ ਜੀ ਹੈ ਤੇ ਚਾਰ ਮੰਜੇ ਦਿੱਤੇ, ਜੇ 6 ਹੈ ਤੇ 6 ਹੀ ਮੰਜੇ ਦਿੱਤੇ, ਉਹਦੇ ਨਾਲ ਬਿਸਤਰੇ ਵੀ ਦਿੱਤੇ, ਰਜਾਈਆਂ ਵੀ ਦਿੱਤੀਆਂ, ਖਾਣ ਪੀਣ ਦਾ ਹਰ ਤਰ੍ਹਾਂ ਦਾ ਸਮਾਨ ਦਿੱਤਾ, ਦਵਾਈਆਂ ਦਿੱਤੀਆਂ। ਇਹ ਹੈ ਪੰਜਾਬ ਦੀ ਮਦਦ ਕਰਨ ਦਾ। ਇੱਥੇ ਜਿਹੜੇ ਨਾਂ ਦੱਸਦੇ ਨੇ, ਉਹ ਮੈਂ ਇੱਕ ਦਿਨ ਦੇਖ ਰਿਹਾ ਸੀ ਟੈਲੀਵਿਜ਼ਨ ਤੇ, ਉਹ ਸੰਜੇ ਸਿੰਘ ਜੀ ਨੇ ਬੋਰੀ ਏਦਾਂ ਚੱਕੀ ਦੀ ਸੀ, ਥੈਲਾ ਚੱਕਿਆ ਦਾ ਸੀ ਕਿ ਮੈਂ ਵੰਡ ਰਿਹਾ, ਉਹ ਫੋਟੋ ਸੀਗੀ। ਲੇਕਿਨ ਉਹਨਾਂ ਦੇ ਬੰਦੇ ਨੇ ਜੋ ਕੁਝ ਵੰਡਿਆ, ਆਪਣੀ ਜੇਬ ਚੋਂ ਪੈਸਾ ਨਹੀਂ ਵੰਡਿਆ। ਉਹਨਾਂ ਨੇ ਡੀਸੀਆਂ ਦੀ ਡਿਊਟੀ ਲਾਈ, ਡਿਪਟੀ ਕਮਿਸ਼ਨਰ ਦੀ ਡਿਊਟੀ ਲਾਈ ਕਿ ਸਾਨੂੰ ਐਨਜੀਓ ਕੋਲੋਂ ਇਕੱਠਾ ਕਰਕੇ ਸਮਾਨ ਦਵੋ ਤਾਂ ਕਿ ਅਸੀਂ ਉਹ ਵੰਡੀਏ। ਇਹ ਸੋਚ ਹੈ ਇਸ ਰਾਜ ਕਰਨ ਵਾਲੀ ਪਾਰਟੀ ਦੀ। ਇਸ ਕਰਕੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਾਂਗੇ ਵੀ ਇਹਨਾਂ ਦੀ ਕਾਰਕਰਦਗੀ ਨੂੰ ਦੇਖਦੇ ਹੋਏ ਇਹਨਾਂ ਨੂੰ ਲਾਗੇ ਨਾ ਵੱਜਣ ਦੇਵੋ। ਔਰ ਭਾਰਤੀ ਜਨਤਾ ਪਾਰਟੀ ਕੋਲੋਂ ਹੀ ਇਸ ਵੇਲੇ ਸਾਰੇ ਪੰਜਾਬ ਨੂੰ ਆਸ ਹੈ। ਔਰ ਅਸੀਂ ਡੰਕੇ ਦੀ ਚੋਟ ਨਾਲ ਕਹਿੰਦੇ ਹਾਂ ਕਿ ਆਪ ਹੀ ਆਉਣ ਵਾਲੀ ਸਰਕਾਰ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਹੋਏਗੀ। ਅਸੀਂ 117 ਦੀ 117 ਸੀਟਾਂ ਤੇ ਲੜਾਂਗੇ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ। ਔਰ ਅਸੀਂ ਆਸ ਕਰਦੇ ਹਾਂ ਸਾਰੇ ਕੋ ਕਿ ਜਿੱਦਾਂ ਤੁਸੀਂ ਉਹਨਾਂ ਨੂੰ 92 ਸੀਟਾਂ ਦਿੱਤੀਆਂ ਇੱਕ ਵਾਰੀ ਕਰਕੇ, ਸਾਡੀਆਂ ਸਰਕਾਰਾਂ ਤੇ ਹਰ ਸਟੇਟ ਦੇ ਵਿੱਚ ਇੱਕ ਵਾਰੀ ਆ ਜਾਂਦੀ ਹੈ ਤਾਂ 2, 4, 5 ਵਾਰੀ ਉਹਨੂੰ ਕੋਈ ਲਾਹ ਨਹੀਂ ਸਕਦਾ। ਆ ਤੁਹਾਡੇ ਹਰਿਆਣੇ ਵਿੱਚ ਹੀ ਤੀਜੀ ਵਾਰੀ ਸਰਕਾਰ ਆਈ ਆ, ਹੋਰ ਕਈ ਜਗ੍ਹਾ ਤੇ ਤਿੰਨ ਤਿੰਨ ਚਾਰ ਚਾਰ ਵਾਰੀ ਸਰਕਾਰਾਂ ਆ ਰਹੀਆਂ। ਉਹ ਇਸੇ ਕਰਕੇ ਆ ਰਹੀਆਂ ਕਿ ਅਸੀਂ ਪਬਲਿਕ ਦੇ ਨਾਲ ਉਹਨਾਂ ਦੇ ਹਿੱਤਾਂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਸੁੱਖ ਸੁਵਿਧਾਵਾਂ ਦੀ ਗੱਲ ਕਰਦੇ ਹਾਂ ਵੀ ਉਹਨਾਂ ਨੂੰ ਕਿੱਦਾਂ ਫਾਇਦਾ ਸਰਕਾਰਾਂ ਦਾ ਪਹੁੰਚ ਸਕਦਾ ਹੈ। ਉਹ ਇਸ ਕਰਕੇ ਬਾਰ-ਬਾਰ ਸਰਕਾਰ ਆਂਦੀ ਹੈ। ਸੋ ਮੈਂ ਇਹੀ ਬੇਨਤੀ ਕਰਾਂਗਾ ਕਿ ਆਓ ਸਾਰੇ ਰਲ ਕੇ ਚੱਲੀਏ ਔਰ ਆਂਦੇ 27 ਦੇ ਚੁਣਾਵਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇੱਕ ਵਾਰੀ ਬਣਾਈਏ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, 2027 ਦੇ ਵਿੱਚ ਜਿਹੜਾ ਹੈਗਾ ਅਕਾਲੀ ਦਲ ਦੇ ਨਾਲ ਗਠਬੰਧਨ ਹੋਵੇਗਾ?
ਹੱਲੇ ਕੋਈ ਨਹੀਂ,
ਕਿਸੇ ਹੋਰ ਪਾਰਟੀ ਨਾਲ?
ਮੈਂ ਤੁਹਾਨੂੰ ਕਿਹਾ ਵੀ 117 ਦੀ 117 ਸੀਟਾਂ ਤੇ ਸਾਡੀ ਆਪਣੀ ਪੂਰਨ ਤਿਆਰੀ।
ਠੀਕ ਹੈ।
ਸੈਂਟਰ ਵੱਲੋਂ ਵੀ ਜੀ ਕੋਈ ਕਿਸਾਨਾਂ ਨੂੰ ਤੁਸੀਂ ਰਾਹਤ?
ਕਿਸਾਨਾਂ ਨੂੰ ਸੈਂਟਰ ਵੱਲੋਂ ਸਭ ਕੁਝ ਮਿਲੇਗਾ। ਦੇਖੋ, ਉੱਥੇ ਪ੍ਰਧਾਨ ਮੰਤਰੀ ਜੀ ਨੇ ਸਾਫ਼ ਕਿਹਾ ਸੀ ਕਿ ਜਿਨ੍ਹਾਂ ਦੇ ਮਕਾਨ ਟੁੱਟੇ ਆ, ਉਹ ਦਿਓ ਲਿਸਟਾਂ ਬਣਾ ਕੇ, ਉਹਨਾਂ ਨੂੰ ਉਸ ਸਕੀਮ 'ਚ ਪੈਸੇ, ਮਕਾਨ ਬਣਾਉਣ ਦੀ ਸਕੀਮ 'ਚ ਪੈਸੇ ਦੇਵਾਂਗੇ। ਜਿਹੜੇ ਸਕੂਲਾਂ ਦੀ ਖਰਾਬੀ ਹੋਈ ਹੈ, ਉਹ ਸਕੂਲਾਂ ਦੀ ਦਿਓ। ਲੇਕਿਨ ਇਹ ਕਹਿੰਦੇ ਵੀ ਅਸੀਂ ਉਹ ਵੱਖੋ ਵੱਖ ਪੈਸੇ ਨਹੀਂ ਚਾਹੀਦੇ, ਸਾਨੂੰ ਇੱਕੋ ਵਾਰੀ ਦੇ ਦਿਓ ਤਾਂ ਕਿ ਅਸੀਂ ਖਾਣ ਦਾ ਸਾਧਨ ਬਣਾ ਸਕੀਏ। ਇਹ ਉਹਨਾਂ ਦੀ ਨੀਤ ਖਰਾਬ।
bjp ਦਾ ਕੀ ਮੁੱਦਾ ਹੋਊਗਾ ਜੀ 2027 ਨੂੰ?
2027 ਚ ਮੁੱਦਾ ਸਾਡਾ ਕਿ ਇੱਕ ਵਾਰੀ ਸਾਨੂੰ ਵੀ ਪਰਖ ਕੇ ਦੇਖੋ। ਅਕਾਲੀ ਦਲ ਦੇਖ ਲਿਆ, ਕਾਂਗਰਸ ਦੇਖ ਲਈ, ਹੋਰ ਦੇਖ ਲਏ, ਇੱਕ ਵਾਰੀ ਵਾਲੀ ਸਰਕਾਰ ਵੀ ਦੇਖ ਲਈ ਹੈ ਜੀ, ਇੱਕ ਵਾਰੀ ਸਾਨੂੰ ਵੀ ਪਰਖੋ, ਇੱਕ ਮੌਕਾ ਸਾਨੂੰ ਵੀ ਦਿਓ।
ਠੀਕ ਹੈ ਜੀ।
ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੀ ਪ੍ਰੈਸ ਨੂੰ, ਆਪਣੇ ਭਰਾਵਾਂ ਨੂੰ ਇਸ ਕਰਕੇ ਉਹਨਾਂ ਦੇ ਰੂਬਰੂ ਹੋਣ ਲਈ ਅੱਜ ਸੱਦਾ ਦਿੱਤਾ ਕਿ ਸਾਡੇ ਨਾਲ ਮਾਨਯੋਗ ਸਾਡੇ ਮੁਕੇਰੀਆਂ ਤੋਂ ਐਮਐਲਏ ਸ਼੍ਰੀ ਜੰਗੀ ਲਾਲ ਮਹਾਜਨ ਜੀ ਨੇ ਖਾਸ ਤੌਰ ਤੇ ਜਿੱਦਾਂ ਸਾਡੀ ਭਾਰਤੀ ਜਨਤਾ ਪਾਰਟੀ ਨੇ ਜਿੱਦਾਂ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਕਿ ਅਸੀਂ ਵੱਖ-ਵੱਖ ਏਰੀਏ 'ਚ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਜਾਏ ਔਰ ਪਬਲਿਕ ਨੂੰ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਅਵੇਅਰ ਕੀਤਾ ਜਾਏ ਕਿ ਕੀ ਪੰਜਾਬ ਦੇ ਵਿੱਚ ਮਾਹੌਲ ਚੱਲ ਰਿਹਾ ਹੜ੍ਹਾਂ ਦੇ ਉੱਤੇ ਤੇ ਕੀ ਪੰਜਾਬ ਸਰਕਾਰ ਕਰ ਰਹੀ ਹੈ ਤੇ ਕੀ ਸਾਡੀ ਸੈਂਟਰ ਸਰਕਾਰ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਜਿਹੜੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੀ ਅਗਵਾਈ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਪਰਿਵਾਰ ਦੇ ਮੋਹਰੀ ਦੇ ਤੌਰ ਤੇ ਨਰਿੰਦਰ ਮੋਦੀ ਜੀ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ, ਜਿੱਦਾਂ ਇੱਕ ਪਰਿਵਾਰ ਦਾ ਮੋਹਰੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਦਾ ਸੋਚਦਾ, ਉਸੇ ਤਰੀਕੇ ਦੇ ਨਾਲ ਹੀ ਉਹਨਾਂ ਨੇ ਸਾਡੇ ਪੰਜਾਬ ਦੀ ਸਾਰ ਵੀ ਲਿੱਤੀ ਹੈ ਔਰ ਸਾਡੇ ਪੰਜਾਬ ਦੇ ਵਿੱਚ ਜਿਹੜੇ ਫੰਡਸ ਭੇਜੇ ਨਹੀਂ ਇਕੱਲੇ ਔਰ ਉਹਨਾਂ ਦੇ ਜੋ ਜ਼ਰੂਰਤ ਵਾਲੀਆਂ ਚੀਜ਼ਾਂ ਵੀ ਭੇਜੀਆਂ। ਜਿਵੇਂ ਕਿ ਕੱਲ੍ਹ ਮੇਰੇ ਕੋਲ ਇੱਕ ਟਰੱਕ ਭਰ ਕੇ, ਵੱਡਾ ਟਰਾਲਾ ਭਰ ਕੇ ਆ ਗਿਆ, ਜਿਹਦੇ ਵਿੱਚ ਰਾਸ਼ਨ ਹੀ ਆਇਆ ਇਕੱਲਾ, ਔਰ ਉਹ ਰਾਸ਼ਨ ਅਸੀਂ ਵੱਧ ਤੋਂ ਵੱਧ ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ ਅਸੀਂ ਆਪਣੇ ਮੰਡਲ ਪ੍ਰਧਾਨਾਂ ਦੇ ਥਰੂ ਉਹਨੂੰ ਵਿਤਰਨ ਕਰਨਾ ਸ਼ੁਰੂ ਕਰ ਦਿਆਂਗੇ। ਮੇਰੇ ਨਾਲ ਮੇਰੇ ਮੰਡਲ ਪ੍ਰਧਾਨ ਨਕੋਦਰ ਦੇ ਅਜੇ ਬਜਾਜ ਜੀ ਹੈ ਔਰ ਸਾਡੇ ਜਨਰਲ ਸੈਕਟਰੀ ਜਿਹੜੇ ਜ਼ਿਲ੍ਹੇ ਦੇ ਅਮਿਤ ਵਿਜ ਜੀ, ਸਾਡੀ ਸਾਰੀ ਟੀਮ ਪੂਰੀ ਰਲ ਕੇ ਇਹਦੇ ਲਈ ਦਿਨ ਰਾਤ ਇੱਕ ਕਰੇਗੀ, ਕਰ ਵੀ ਰਹੀ ਹੈ। ਔਰ ਜਿੰਨਾ ਪਹਿਲਾਂ ਸਮੱਗਰੀ ਆਈ ਹੈ, ਉਹ ਵੀ ਅਸੀਂ ਬੜੇ ਤਰੀਕੇ ਦੇ ਨਾਲ ਵਚਨਬੱਧ ਹੋ ਕੇ ਵੰਡੀ ਗਈ ਹੈ ਔਰ ਉਹਦਾ ਕੋਈ ਵੀ ਮਿਸਯੂਜ਼ ਨਹੀਂ ਹੋ ਰਿਹਾ। ਜਿਹੜੀ ਵੀ ਸਮੱਗਰੀ ਆਈ ਹੈ, ਪ੍ਰੋਪਰ ਜਿੱਥੇ ਲੋੜ ਹੈ ਉੱਥੇ ਜਾ ਜਾ ਕੇ ਜਿਨ੍ਹਾਂ ਘਰਾਂ ਨੂੰ ਲੋੜ ਹੈ, ਜਿਨ੍ਹਾਂ ਪਰਿਵਾਰਾਂ ਨੂੰ ਲੋੜ ਹੈ, ਉਹਨਾਂ ਨੂੰ ਹੀ ਉਹ ਸਮੱਗਰੀ ਪ੍ਰਵਾਨ ਕੀਤੀ ਜਾ ਰਹੀ ਹੈ ਔਰ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਜੇ ਕੋਈ ਹੋਰ ਵੀ ਚੀਜ਼ ਦੀ ਲੋੜ ਹੋਵੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਤਾਂ ਸਾਡੇ ਪੰਜਾਬ ਵੱਲੋਂ ਅਸੀਂ ਪੂਰੀ ਇਹੀ ਉਮੀਦ ਕਰਦੇ ਹਾਂ ਕਿ 2027 ਦਾ ਜਿਹੜਾ ਇਲੈਕਸ਼ਨ ਹੈ, ਜਿਵੇਂ ਕਿ ਮਹਾਜਨ ਸਾਹਿਬ ਨੇ ਪੂਰੀ ਵਿਸਤਾਰ ਦੇ ਵਿੱਚ ਦੱਸਿਆ ਕਿ ਡੈਮਾਂ ਦੇ ਵਿੱਚ ਜਿਹੜੀ ਨੁਕਸਾਨ ਹੋਣ ਦੇ ਕਾਰਨ ਕੀ ਬਣੇ, ਸਾਡੇ ਫਲੱਡਸ ਆਉਣ ਦੇ ਕਾਰਨ ਕੀ ਬਣੇ, ਉਹ ਸਾਡੀ ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਫੇਲੀਅਰ ਹੈ।
ਇਹ ਸਾਨੂੰ ਸਾਰਿਆਂ ਨੂੰ ਮੰਨਣਾ ਪਏਗਾ ਔਰ ਸਾਨੂੰ ਸਾਰੀ ਪਬਲਿਕ ਨੂੰ ਇਹ ਜਾਣੂ ਕਰਾਉਣਾ ਪਏਗਾ ਕਿ ਜਿਹੜੀ ਸਰਕਾਰਾਂ ਦੀ ਜਿਹੜੀਆਂ ਨੀਤੀਆਂ ਹੈ, ਉਹ ਕੇਵਲ ਔਰ ਕੇਵਲ ਸਾਡੀ ਪੰਜਾਬ ਸਰਕਾਰ ਦੀ ਆਪਣੀ ਜੇਬ ਭਰਨ ਵਾਲੀਆਂ ਨੀਤੀਆਂ ਹੈ, ਕੋਈ ਪਬਲਿਕ ਨੂੰ ਰਾਹਤ ਦੇਣ ਵਾਲੀਆਂ ਨੀਤੀਆਂ ਕੋਈ ਨਹੀਂ। ਜਿਵੇਂ ਕਿ ਮਹਾਜਨ ਸਾਹਿਬ ਨੇ ਇੱਕ ਵਾਰੀ ਫਿਰ ਦੁਹਰਾਈ ਗੱਲ ਕਿ ਆਪਣੇ ਵੱਲੋਂ ਫੰਡ ਕੋਈ ਨਹੀਂ ਜਾਰੀ ਕੀਤਾ ਗਿਆ, ਇਹਨਾਂ ਦੇ ਵੱਲੋਂ NGOs ਨੂੰ ਡਿਮਾਂਡ ਕੀਤੀ ਗਈ ਹੈ, ਤੇ ਜਦ ਕਿ ਮੋਦੀ ਜੀ ਨੇ ਆਪਣੇ ਤੌਰ ਤੇ ਸਾਰਿਆਂ ਨੂੰ ਫੰਡ ਜਾਰੀ ਕੀਤੇ ਆ। ਔਰ ਸਾਡੀਆਂ ਜਿੱਥੇ ਜਿੱਥੇ ਸੈਂਟਰ ਦੀਆਂ ਸਰਕਾਰਾਂ ਨੇ, ਜਿਵੇਂ ਕਿ ਜਿਹੜੇ ਦਿੱਲੀ ਦੇ ਵਿੱਚੋਂ, ਰਾਜਸਥਾਨ ਚੋਂ, ਹਰਿਆਣੇ ਚੋਂ, ਉਧਰੋਂ ਸਾਨੂੰ ਫੰਡਸ ਦੇ ਤੌਰ ਤੇ ਟਰੱਕ ਭਰ ਭਰ ਕੇ ਸਾਨੂੰ ਰਾਹਤ ਸਮੱਗਰੀਆਂ ਆ ਰਹੀਆਂ। ਕਿ ਇਹਨਾਂ ਦੀ ਸਰਕਾਰ ਕੁਝ ਨਹੀਂ ਕਰ ਰਹੀ ਪੰਜਾਬ ਦੇ ਵਿੱਚ? ਤੇ ਜਿਵੇਂ ਕਿ ਇਹਨਾਂ ਦੇ ਕੋਲ ਤਾਂ ਮੁੱਦੇ ਹੈ ਯੁੱਧ ਨਸ਼ੇ ਵਿਰੁੱਧ, ਕੋਈ ਫੇਲੀਅਰ ਹੈ ਪੂਰਾ। ਕਿੱਥੇ ਨਸ਼ਾ ਰੁਕ ਗਿਆ, ਕਿੱਥੇ ਲੁੱਟਾਂ ਖੋਹਾਂ ਰੁਕ ਗਈਆਂ, ਕਿੱਥੇ ਸਨੈਚਿੰਗ ਰੁਕ ਗਈ ਹੈ? ਕੁਝ ਨਹੀਂ ਰੁਕ ਰਿਹਾ। ਚੋਰੀਆਂ ਨਹੀਂ ਰੁਕ ਰਹੀਆਂ, ਛੋਟੀ ਛੋਟੀਆਂ ਚੋਰੀਆਂ ਰੋਜ਼ ਹੋਈ ਜਾਂਦੀਆਂ। ਗਰੀਬ ਆਦਮੀ ਨੇ ਜੋੜ ਜੋੜ ਕੇ ਪੈਸੇ ਆਪਣਾ ਇੱਕ ਬਾਈਕ ਲਿੱਤਾ ਹੁੰਦਾ। ਸਾਡੇ ਨਕੋਦਰ 'ਚੋਂ ਐਵਰੇਜ 2 ਤੋਂ 3 ਬਾਈਕ ਚੋਰੀ ਦੀ ਰੋਜ਼ ਦੀ ਘਟਨਾਵਾਂ ਸਾਨੂੰ ਸੁਣਨ 'ਚ ਮਿਲਦੀਆਂ। ਪ੍ਰਸ਼ਾਸਨ ਕੀ ਕਰ ਰਿਹਾ? ਜ਼ੀਰੋ ਹੈ। Law and order total fail ਹੈ। ਇਹ ਆਪਾਂ ਸਾਰੀ ਪ੍ਰੈਸ, ਆਪਾਂ ਸਾਰੇ ਜਾਣਦੇ ਹਾਂ ਕਿ ਸਾਡੇ ਪੰਜਾਬ ਦਾ ਜਿਹੜਾ ਮਸਲਾ ਹੈ, ਯੁੱਧ ਜਿਹੜਾ ਨਸ਼ੇ ਵਿਰੁੱਧ ਜਿਹੜਾ ਹੋਣਾ ਚਾਹੀਦਾ ਸੀ, ਉਹ ਟੋਟਲ ਫੇਲ ਹੋ ਚੁੱਕਾ। ਇਹਨਾਂ ਨੂੰ ਤਾਂ ਕੋਈ ਹੋਰ ਮੁੱਦੇ ਚਾਹੀਦੇ ਆ ਕਿ ਪੈਸੇ ਆਪਣੀ ਜੇਬਾਂ ਭਰਨ ਦੇ। ਸੋ ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਸਾਰਿਆਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਆਪਾਂ ਇਹੋ ਜਿਹੀਆਂ ਗੁੰਮਰਾਹ ਕਰਨ ਵਾਲੀਆਂ ਗੱਲਾਂ ਦੇ ਵਿੱਚ ਨਾ ਆਈਏ। ਇੱਕ ਵਾਰੀ ਜਿਵੇਂ ਕਿ ਜੰਗੀ ਲਾਲ ਮਹਾਜਨ ਜੀ ਨੇ ਬੇਨਤੀ ਕੀਤੀ ਹੈ ਕਿ ਆਪਾਂ ਇੱਕ ਵਾਰ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ ਦਾ ਟੀਚਾ ਲਈਏ। ਜਦੋਂ ਸਾਰਿਆਂ ਨੂੰ ਪਰਖ ਲਿਆ, ਇੱਕ ਵਾਰੀ ਪਰਖ ਲਈਏ ਆਪਣੀ ਸਰਕਾਰ ਨੂੰ ਵੀ ਕਿ ਜੇ ਅਸੀਂ ਸੈਂਟਰ ਸਰਕਾਰ ਦੇ ਨਾਲ ਜੁੜਾਂਗੇ, ਸਾਡੇ ਪੰਜਾਬ ਦਾ ਕਿੱਦਾਂ ਭਲਾ ਹੋਏਗਾ, ਸਾਡੀ ਕਿਸਾਨ ਦਾ ਕਿੱਦਾਂ ਭਲਾ ਹੋਊਗਾ, ਸਾਡੀ ਕਿਸਾਨੀ ਦਾ ਕਿੱਦਾਂ ਭਲਾ ਹੋਊਗਾ, ਸਾਡੀ ਪੰਜਾਬੀਅਤ ਦਾ ਕਿੱਦਾਂ ਭਲਾ ਹੋਊਗਾ। ਸਾਨੂੰ ਜੇ ਅਸੀਂ ਉਹਨਾਂ ਦਾ ਭਲਾ ਸੋਚਦੇ ਹਾਂ, ਆਪਣੇ ਪੰਜਾਬ ਦੇ ਪਰਿਵਾਰ ਦਾ ਭਲਾ ਸੋਚਦੇ ਹਾਂ, ਤਾਂ ਸਾਨੂੰ ਸੈਂਟਰ ਦੀ ਭਾਰਤੀ ਜਨਤਾ ਪਾਰਟੀ ਦੇ ਨਾਲ ਇੱਕ ਵਾਰੀ ਜੁੜਨਾ ਜ਼ਰੂਰ ਚਾਹੀਦਾ। ਬਹੁਤ ਬਹੁਤ ਸ਼ੁਕਰੀਆ ਤੁਹਾਡੀ ਸਾਰੀ ਪ੍ਰੈਸ ਦਾ, ਮੇਰੇ CID ਵਾਲੇ ਭਰਾ ਵੀ ਸਾਰੇ ਬੈਠੇ ਆ, ਬਹੁਤ ਬਹੁਤ ਧੰਨਵਾਦ ਤੁਹਾਡਾ ਟਾਈਮ ਦੇਣ ਦਾ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੀਰ ਸਾਹਿਬ, ਤੁਹਾਡੇ ਕੋਈ ਜਿਹੜੇ ਬੰਦੇ ਆ ਟੀਮ ਦੇ ਹੀ, ਉਹ ਨਾਰਾਜ਼ ਬੈਠੇ ਘਰ, ਕੀ ਗੱਲ ਉਹਨਾਂ ਨੂੰ ਨਹੀਂ ਬੁਲਾਇਆ ਗਿਆ?
ਕੋਈ ਨਾਰਾਜ਼ ਨਹੀਂ ਜੀ, ਅੱਜ ਸਿਰਫ ਅਸੀਂ ਬੜੀ ਲਿਮਟਿਡ ਜਿਹੀ ਪ੍ਰੈਸ ਰੱਖੀ ਹੈ, ਕੋਈ ਨਾਰਾਜ਼ਗੀ ਨਹੀਂ ਹੈ, ਕਿਉਂਕਿ ਤੁਸੀਂ ਪਿਛਲੀ ਵਾਰ ਵੀ ਅਸੀਂ ਪ੍ਰੈਸ ਕਾਨਫਰੰਸ ਕੀਤੀ ਜੋ ਸਾਰੇ ਆਏ ਸੀ। ਇਹ ਤਾਂ ਸਿਰਫ ਅਸੀਂ ਇੱਕ ਸ਼ਾਰਟ ਨੋਟਿਸ ਤੇ ਬਣਾਇਆ ਸੀਗਾ ਜੀ। ਕੱਲ੍ਹ ਮੈਨੂੰ ਗੱਲ ਹੋਈ ਅੰਕਲ ਨਾਲ ਵੀ ਆਪਾਂ ਪ੍ਰੈਸ ਕਾਨਫਰੰਸ ਕਰਨੀ ਹੈ। ਕੋਈ ਨਾਰਾਜ਼ਗੀ ਵਾਲਾ ਕੋਈ ਮੁੱਦਾ ਨਹੀਂ ਹੈ, ਸਾਰੇ ਸਪਸ਼ਟ ਆ, ਇੱਕ ਪਰਿਵਾਰ ਵਾਂਗਰ ਇੱਕ ਮੁੱਠ ਹੋ ਕੇ ਚੱਲਦੇ ਪਏ।
ਨਹੀਂ, ਮੈਨੂੰ ਦੋ ਤਿੰਨ ਬੰਦੇ ਮਿਲੇ ਨੇ, ਤੁਹਾਨੂੰ ਕਦੇ ਦੱਸਿਆ ਨਹੀਂ ਉਹਨਾਂ ਨੇ।
ਕਿੱਥੇ ਜੀ?
ਪਾਰਟੀ ਦੀਆਂ ਨੀਤੀਆਂ ਅੱਜ ਘਰ ਘਰ ਬੁਲਾਉਣ ਲਈ ਪ੍ਰੈਸ ਸੱਦੀ ਆ, ਤੇ ਤੁਹਾਡੇ ਬੰਦਿਆਂ ਨੂੰ ਕਿੱਦਾਂ ਪਤਾ ਲੱਗੂਗਾ ਵੀ ਪਾਰਟੀ ਦੀਆਂ ਆਹ ਨੀਤੀਆਂ ਆ ਜਾਂ ਮਹਾਜਨ ਸਾਹਿਬ?
ਅਸੀਂ ਪਾਰਟੀ ਦੇ ਨੁਮਾਇੰਦੇ ਆ, ਅਸੀਂ ਦੱਸਾਂਗੇ ਜੀ। ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ, ਮੈਂ ਦੱਸੂਗਾ।
ਤਸਵੀਰ।
ਸਾਰੇ ਮੰਡਲ ਪ੍ਰਧਾਨਾਂ ਨਾਲ ਮੀਟਿੰਗ ਚੱਲਦੀ ਹੈ। ਜਦੋਂ ਅਸੀਂ ਸਮਾਨ ਸਮੱਗਰੀ ਵੰਡਣੀ ਹੁੰਦੀ ਹੈ, ਉਦੋਂ ਵੀ ਅਸੀਂ ਸਾਰਿਆਂ ਨੂੰ ਨਹੀਂ ਬੁਲਾਉਂਦੇ। ਜਿਹਨੂੰ ਜਿਹਨੂੰ ਜਿਹੜੇ ਜਿਹੜੇ ਮੰਡਲ ਵਾਲਿਆਂ ਨੂੰ ਬੁਲਾਇਆ ਜਾਂਦਾ, ਉਹਨੂੰ ਉਹਦਾ ਪ੍ਰੋਪਰ ਉਹਦਾ ਪੂਰਾ ਸਮਾਨ ਦਿੱਤਾ ਜਾਂਦਾ।
ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ। Thank you ਜੀ।